A P ਚੌਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼੍ਰੋਮਣੀ ਭਗਤ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਹਾੜੇ ਤੇ ਬਸੀ ਪਠਾਣਾ ਵਿੱਚ ਸ਼ਾਨਦਾਰ ਸਮਾਗਮ, ਸ਼ਰਧਾਲੂਆਂ ਦੀ ਭਾਰੀ ਭੀੜ ਇਕੱਠੀ। ਬਸੀ ਪਠਾਣਾ, ਪੰਜਾਬ। ਸ਼੍ਰੋਮਣੀ ਭਗਤ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਵਸ ਤੇ ਬਸੀ ਪਠਾਣਾ ਵਿੱਚ ਇੱਕ ਵਿਸ਼ਾਲ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਗੁਰਦੁਆਰਾ ਭਗਤ ਰਵਿਦਾਸ ਜੀ ਮਹਾਰਾਜ ਵਿਖੇ ਵਿਸ਼ੇਸ਼ ਕੀਰਤਨ ਅਤੇ ਭੰਡਾਰਾ ਕਰਵਾਇਆ ਗਿਆ। ਨਗਰ ਕੀਰਤਨ ਗੁਰਦੁਆਰਾ ਭਗਤ ਰਵਿਦਾਸ ਜੀ ਮਹਾਰਾਜ ਤੋਂ ਸ਼ੁਰੂ ਹੋਇਆ, ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚੋਂ ਲੰਘਿਆ ਅਤੇ ਗੁਰੂ ਭਗਤ ਰਵਿਦਾਸ ਜੀ ਮਹਾਰਾਜ ਵਿਖੇ ਸਮਾਪਤ ਹੋਇਆ। ਨਗਰ ਕੀਰਤਨ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਹਿੱਸਾ ਲਿਆ ਅਤੇ ਗੁਰੂ ਰਵਿਦਾਸ ਜੀ ਮਹਾਰਾਜ ਦੇ ਜੀਵਨ ਅਤੇ ਸਿੱਖਿਆਵਾਂ ਨੂੰ ਯਾਦ ਕੀਤਾ। ਗੁਰਦੁਆਰਾ ਭਗਤ ਰਵਿਦਾਸ ਜੀ ਮਹਾਰਾਜ ਦੀ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਦੱਸਿਆ ਕਿ ਹਰ ਸਾਲ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਵਸ ਤੇ ਇੱਕ ਵਿਸ਼ਾਲ ਸਮਾਗਮ ਕਰਵਾਇਆ ਜਾਂਦਾ ਹੈ। ਇਸ ਮੌਕੇ ਵਿਸ਼ੇਸ਼ ਕੀਰਤਨ, ਭੰਡਾਰੇ ਅਤੇ ਨਗਰ ਕੀਰਤਨ ਦਾ ਆਯੋਜਨ ਕੀਤਾ ਜਾਂਦਾ ਹੈ। ਪੇਸ਼ ਹੈ ਏਪੀ ਚੌਵੀ ਤੋਂ ਪਾਰਸ ਗੌਤਮ ਦੀ ਖਾਸ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਪਾਰਸ ਗੌਤਮ, A P ਚੌਵੀ ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਜਿੱਥੇ ਦੇਖਿਆ ਜਾ ਰਿਹਾ ਕਿ ਭਗਤ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਸਾਰੇ ਹੀ ਭਾਰਤ ਭਰ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਮਨਾਇਆ ਜਾ ਰਿਹਾ ਹੈ। ਉੱਥੇ ਹੀ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਵਿਖੇ ਮੁਹੱਲਾ ਜੜਖੇਲਾ ਭਗਤ ਰਵਿਦਾਸ ਜੀ ਗੁਰਦੁਆਰਾ ਵਿਖੇ ਜੋ ਕਿ ਮਹਾਰਾਜ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਸਾਰੇ ਹੀ ਸ਼ਹਿਰ ਦੇ ਵਿੱਚ ਬਾਜ਼ਾਰਾਂ, ਮੁੱਖ ਬਾਜ਼ਾਰਾਂ 'ਚੋਂ ਅੱਜ ਨਗਰ ਕੀਰਤਨ ਸਜਾਇਆ ਗਿਆ, ਜੋ ਕਿ ਸਾਰੀ ਬਾਜ਼ਾਰਾਂ ਦੇ ਵਿੱਚੋਂ ਹੁੰਦਾ ਹੋਇਆ ਅੰਤ ਵਿੱਚ ਆ ਕੇ ਭਗਤ ਰਵਿਦਾਸ ਜੀ ਗੁਰਦੁਆਰਾ ਵਿਖੇ ਸੰਪੰਨ ਹੋਇਆ। ਤੇ ਸਾਡੇ ਨਾਲ ਗੁਰਦੁਆਰਾ ਪ੍ਰਬੰਧ- ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹਾਂਜੀ, ਅੱਜ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਜੀ, ਕੀ ਕਹਿਣਾ ਜੀ ਇਹਦੇ ਬਾਰੇ?
ਹਾਂਜੀ, ਅਸੀਂ ਪੰਜਾਹ ਸਾਲ ਸਾਨੂੰ ਮਨਾਉਂਦੇ ਹੋ ਗਏ ਜੀ, ਹਰ ਸਾਲ ਅਸੀਂ ਮਨਾ ਰਹੇ ਹਾਂ। ਇੱਕਣੇ ਮੇਰਾ ਪਰਮਾਤਮਾ ਸਾਨੂੰ ਮਨਾਉਂਦਾ ਰੱਖੇ। ਬਹੁਤ ਸਾਨੂੰ ਪ੍ਰਸ਼ੰਸਾ ਹੁੰਦੀ ਹੈ ਜੀ, ਪਿੰਡਾਂ ਦੇ, ਸ਼ਹਿਰਾਂ ਦੇ ਲੋਕ ਇਕੱਠੇ ਹੋ ਕੇ ਨਗਰ ਕੀਰਤਨ ਕੱਢਦੇ ਆ ਜੀ। ਸਾਰੇ ਸ਼ਹਿਰ ਨੂੰ ਘੁੰਮਦਾ ਸਮਾਪਤੀ ਅੱਠ ਅੱਠ ਵਜੇ ਸਮਾਪਤੀ ਹੋ ਜਾਂਦੀ ਹੈ ਜੀ। ਹਾਂਜੀ।
ਤੇ ਉਪਰੰਤ ਕੱਲ੍ਹ ਨੂੰ ਵੀ ਕੋਈ ਸਮਾਗਮ ਰੱਖਿਆ ਗਿਆ ਜੀ?
ਕੱਲ੍ਹ ਨੂੰ ਕੱਲ੍ਹ ਕੱਲ੍ਹ ਨੂੰ ਦਸ ਵਜੇ ਭੋਗ ਪਾਏ ਜਾਣਗੇ ਜੀ। ਉਸ ਉਪਰੰਤ ਨਗਰ ਕੀਰ- ਕੀਰਤਨ ਚੱਲਣਗੇ ਜੀ। ਕੀਰਤਨ ਦੇ ਬਾਅਦ ਲੰਗਰ ਚੱਲਣਗੇ ਚੱਲਣਗੇ ਲੰਗਰ ਤੋਂ ਬਾਅਦ ਰਾਤ ਨੂੰ ਅੱਠ ਵਜੇ ਫੇਰ ਦੀਵਾਨ ਸੱਜਣਗੇ ਜੀ।
ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸੰਗਤ ਨੂੰ?
ਸੰਦੇਸ਼ ਤਾਂ ਇਹ ਹੈ ਵੀ ਇਹਨਾਂ ਦੇ ਚੱਲਣਗੇ, ਸੰਤ ਹੁੰਦੀ ਹੈ ਜੀ, ਨੌ ਤੇ ਚੱਲਣਗੇ, ਆਪਾਂ ਵਧੀਆ ਰਹੇਂਗੇ।
ਤੇ ਆਓ ਸਾਡੇ ਨਾਲ ਕੁਝ ਹੋਰ ਮੈਂਬਰ ਸਾਹਿਬਾਨ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਬਾਪੂ ਜੀ, ਇੱਥੇ ਦੇਖਿਆ ਜੀ ਅੱਜ ਸਾਰੇ ਹੀ ਭਾਰਤ ਭਰ ਦੇ ਵਿੱਚ ਭਗਤ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਹੈ ਤੇ ਪੂਰੇ ਸ਼ਹਿਰ ਬਸੀ ਪਠਾਣਾ ਵਿਖੇ ਵੀ ਮਨਾਇਆ ਗਿਆ ਹੈ, ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਜੋ ਅਸੀਂ ਪੰਜਾਹ ਸਾਲਾਂ ਤੋਂ ਨਗਰ ਕੀਰਤਨ ਰਵਿਦਾਸ ਭਗਤ ਜੀ ਮਹਾਰਾਜ ਦਾ ਨਗਰ ਕੀਰਤਨ ਕਰਦੇ ਹਾਂ, ਉਹ ਸਾਲੋਂ ਸਾਲ ਵੱਧ ਕੇ ਹੁੰਦਾ ਹੈ।
ਜੀ।
ਤੇ ਅ, ਪਿੰਡਾਂ ਤੋਂ, ਸ਼ਹਿਰਾਂ ਤੋਂ ਦੁਨੀਆ ਸਾਰੀ ਬਹੁਤ ਇਕੱਠ ਹੋ ਜਾਂਦਾ ਹੈ ਜੀ। ਤੇ ਬਾਕੀ ਅਸੀਂ ਇਹੀ ਕਹਿੰਦੇ ਹਾਂ ਵੀ ਰਵਿਦਾਸ ਭਗਤ ਜੀ ਦੇ ਪੂਰਨਿਆਂ ਤੇ ਸੰਗਤ ਨੂੰ ਸੁਨੇਹਾ ਦਿੰਦੇ ਹਾਂ ਵੀ ਉਹਨਾਂ ਦੇ ਪੂਰਨਿਆਂ ਤੇ ਚੱਲੋ।
ਜਿੱਥੇ ਦੇਖਿਆ ਜਾ ਰਿਹਾ ਜੀ, ਅੱਜ ਬਾਪੂ ਜੀ ਸਾਰੀ ਬਾਜ਼- ਬਾਜ਼ਾਰ ਦੇ ਵਿੱਚੋਂ ਨਗਰ ਕੀਰਤਨ ਸਜਾਇਆ ਗਿਆ ਤੇ ਸੰਗਤ ਦਾ ਵੀ ਬੜਾ ਹੁੰਗਾਰਾ ਵੇਖਣ ਨੂੰ ਮਿਲਿਆ ਤੇ ਸ਼ਹਿਰ ਵਾਲਿਆਂ ਨੇ ਵੀ ਬੜਾ ਇਸ ਚੀਜ਼ ਦੇ ਤੁਹਾਡਾ ਸਹਿਯੋਗ ਦਿੱਤਾ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਦਾ ਬਹੁਤ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਹੈ ਜੀ ਉਹਨਾਂ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ।
ਜੀ, ਤੇ ਕਿੰਨਵਾਂ ਸਮਾਗਮ ਹੈ ਜੀ ਆਪਣੇ ਉਰੇ?
ਇਹ ਜੀ ਪੰਜਾਹ ਸਾਲ ਹੋ ਗਏ ਨੇ ਸਾਨੂੰ ਮਨਾਉਂਦਿਆਂ ਨੂੰ ਜੀ।
ਤੇ ਬਾਪੂ ਜੀ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਸੰਦੇਸ਼ ਚਾਹੁੰਦੇ ਹਾਂ ਵੀ ਨਸ਼ੇ ਤਿਆਗੋ ਤੇ ਗੁਰੂ ਵਾਲੇ ਬਣੋ। ਜੀ। ਹਾਂਜੀ, ਵੀ ਅਸੀਂ ਬਹੁਤ ਸੁਧਾਰ ਹੋ ਗਿਆ ਜੀ ਜਦੋਂ ਤੋਂ ਅਸੀਂ ਆਪਣੇ ਅਮ, ਨਗਰ ਕੀਰਤਨ ਮਨਾ ਰਹੇ ਹਾਂ। ਬਹੁਤ ਨਸ਼ਿਆਂ ਤੋਂ ਲੋਕ ਬ- ਬੱਚੇ ਹਟ ਗਏ ਨੇ, ਗੁਰੂ ਵਾਲੇ ਬਣ ਗਏ ਨੇ। ਹਾਂਜੀ, ਤੇ ਸਾਡੇ ਮੁਹੱਲੇ 'ਚ ਕੋਈ ਵੀ ਨਸ਼ੇ ਵਾਲਾ ਬੰਦਾ ਨਹੀਂ ਹੈ।
ਧੰਨਵਾਦ।
ਜਦ ਤੋਂ ਅਸੀਂ ਆਪਣੇ ਅ, ਨਗਰ ਕੀਰਤਨ ਮਨਾ ਰਹੇ ਹਾਂ ਜੀ।
ਠੀਕ ਹੈ, ਧੰਨਵਾਦ। ਸੋ ਇਹ ਸਾਡੇ ਨਾਲ ਸੀ ਭਗਤ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਜਿਨ੍ਹਾਂ ਨੇ ਜ- ਲੋਕਾਂ ਨੂੰ ਵੀ ਇਹੀ ਅਪੀਲ ਕੀਤੀ ਕਿ ਗੁਰੂ ਦੇ ਲੜ ਲੱਗੋ ਤੇ ਗੁਰੂ ਵਾਲੇ ਬਣੋ, ਔਰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਵੀ ਇਹੀ ਸੰਦੇਸ਼ ਦਿੱਤਾ ਤੇ ਨਸ਼ੇ ਤਿਆਗੋ ਔਰ ਗੁਰੂ ਦੇ ਲੜ ਲੱਗੋ। ਮੈਂ ਪਾਰਸ ਗੌਤਮ, ਕੈਮਰਾਮੈਨ ਸਾਈ ਮੜਕਨਾ ਨਾਲ ਏ ਚੌਵੀ।